ਇੱਥੇ ਮੁਫਤ ਦਵਾਈਆਂ ਮਿਲਣੀਆਂ ਚਾਹੀਦੀਆਂ ਨੇ, ਪਰ ਇਹ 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 ਬਿਲਕੁਲ ਖੰਡਰ ਬਣਿਆ ਪਿਆ, ਦੇਖ ਲਓ, ਬੰਦ ਪਿਆ। ਇੱਥੇ ਕਦੀ ਹਸਪੀਟਲ ਦੇ ਐਂਟਰੀ ਐਂਟਰੀ ਨੂੰ ਕਦੀ ਤਾਲਾ ਲੱਗਿਆ ਦੇਖਿਆ? ਇਹ ਦਿੱਲੀ ਦਾ ਹੈਲਥ ਹੈਲਥ ਮਾਡਲ ਦਿਖਾ ਰਿਹਾ ਇਹਨਾਂ ਦਾ, ਭਗਵੰਤ ਮਾਨ ਸਿੰਘ ਦਾ, ਔਰ ਆਪਣਾ ਲੋਕ ਸਭਾ ਇਲਾਕਾ ਵਾ। ਸੀਨੀਅਰ ਮੈਡੀਕਲ ਅਫਸਰ ਜ਼ੀਰੋ, ਗਾਇਨੋਕੋਲੋਜਿਸਟ ਇੱਕ ਪੋਜੀਸ਼ਨ ਗੈਰ ਅ, ਅ, ਖਾਲੀ, ਅ, ਜਿਹੜਾ ਤੁਹਾਡਾ ਪੈਡੀਆਟ੍ਰੀਸ਼ੀਅਨ, ਬੱਚਿਆਂ ਦਾ ਡਾਕਟਰ ਖਾਲੀ। ਮਤਲਬ ਪੰਜਾਹ ਪਰਸੈਂਟ ਸਟਾਫ ਦੀ ਕਮੀ, ਪੰਜਾਹ ਪਰਸੈਂਟ ਸਰਕਾਰ। ਔਰ ਇਹਨਾਂ ਚੋਂ ਵੀ ਬਹੁਤ ਸਾਰੇ ਇਹ ਕਹਿ ਰਹੇ ਨੇ ਕਿ ਬਹੁਤ ਸਾਰੇ ਕਹਿ ਰਹੇ ਨੇ ਕਿ ਸਟਾਫ ਦੀ ਡਿਊਟੀ ਇੱਥੇ ਆ, ਪਰ ਲੇਕਿਨ ਡੈਪੂਟੇਸ਼ਨ ਤੇ ਉਹਨਾਂ ਨੂੰ ਕਦੀ ਕਿਸੇ ਹਸਪੀਟਲ ਭੇਜਿਆ, ਜਿੱਧਰ ਜਿਹਦਾ ਦਾਅ ਲੱਗਦਾ ਮੰਤਰੀ ਸੰਤਰੀ ਦਾ, ਐਮਐਲਏ ਦਾ, ਉਹ ਇੱਥੋਂ ਡੈਪੂਟੇਸ਼ਨ ਤੇ ਆਪਣੇ ਉੱਥੇ ਡਿਸਪੈਂਸਰੀ ਲੈ ਜਾਂਦੇ। ਸੋ ਇਸ ਵਕਤ ਅਸੀਂ ਜਿਹੜਾ ਦਿੜਬਾ ਕਨਸਟੀਟੂਐਂਸੀ ਦਾ ਸਬ ਡਿਵੀਜ਼ਨਲ ਹੈੱਡਕੁਆਰਟਰ ਹੈ, ਉਹਦੇ ਹਸਪਤਾਲ ਦੇ ਬਾਹਰ ਖੜੇ ਆ। ਇਹ ਦਿੜਬਾ community health centre, C H C, ਇਹ ਤੀਹ ਬਿਸਤਰਿਆਂ ਦਾ ਹਸਪੀਟਲ ਹੈ ਜੀ, ਔਰ ਅੱਜ ਵਰਕਿੰਗ ਡੇ ਹੈਗਾ। ਤੇ ਤੁਹਾਨੂੰ ਮੈਂ ਥੋੜਾ ਜਿਹਾ ਦਿਖਾ, ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਅੰਦਰ ਦਿਖਾਵਾਂ ਕਿ ਕੀ ਹਾਲਤ ਹੈ ਸਾਡੇ ਸਰਕਾਰੀ ਹਸਪਤਾਲਾਂ ਦਾ, ਉਸ ਤੋਂ ਪਹਿਲਾਂ ਮੈਂ ਸਾਰੀ ਡਿਟੇਲ ਲਈ ਹਸਪੀਟਲ ਦੀ। ਇਹ ਇਹ ਮੇਰੇ ਕੋਲ ਜਿਹੜੀਆਂ ਸੈਂਕਸ਼ਨ ਪੋਜੀਸ਼ਨਸ ਨੇ ਡਾਕਟਰਸ ਦੀਆਂ ਅਤੇ ਫਾਰਮਾਸਿਸਟ ਦੀਆਂ ਅਤੇ ਐਲਐਚਵੀ ਦੀਆਂ ਅਤੇ ਕਲਾਸ ਚਾਰ ਸਟਾਫ ਦੀਆਂ ਅਤੇ ਅਤੇ ਨਰਸਿਸ ਦੀਆਂ, ਉਹਦੇ ਵਿੱਚ ਅਗਰ ਤੁਸੀਂ ਪਹਿਲੇ ਦੇਖੋਗੇ, ਇਹ ਆ ਉੱਪਰ ਸਭ ਤੋਂ ਇੰਪੋਰਟੈਂਟ ਆ ਚਾਰ ਪੋਜੀਸ਼ਨਸ। ਇਹ ਚਾਰ ਪੋਜੀਸ਼ਨ, ਚਾਰ ਦੀਆਂ ਚਾਰ ਇਹ ਖਾਲੀ ਪਈਆਂ ਨੇ, ਦੇਖ ਲਓ, ਆ ਜ਼ੀਰੋ ਦੇਖ ਲਓ ਤੁਸੀਂ। ਔਰ ਕਿਹੜੀਆਂ ਪੋਜੀਸ਼ਨਸ ਨੇ ਇਹ ਸੁਣੋ। ਸੀਨੀਅਰ ਮੈਡੀਕਲ ਅਫਸਰ ਜ਼ੀਰੋ, ਗਾਇਨੋਕੋਲੋਜਿਸਟ ਇੱਕ ਪੋਜੀਸ਼ਨ ਗੈਰ ਅ, ਅ, ਖਾਲੀ, ਅ, ਜਿਹੜਾ ਤੁਹਾਡਾ ਪੈਡੀਆਟ੍ਰੀਸ਼ੀਅਨ, ਬੱਚਿਆਂ ਦਾ ਡਾਕਟਰ ਖਾਲੀ, ਅ, ਜਿਹੜਾ ਤੁਹਾਡਾ ਸਰਜਨ, ਜਿਹੜਾ ਸਰਜਰੀ ਕਰਨੀ ਆ, ਉਹ ਹੈ ਨਹੀਂਗਾ, ਮੈਡੀਸਨ ਦਾ ਡਾਕਟਰ ਉਹ ਹੈ ਨਹੀਂਗਾ, ਮੈਡੀਕਲ ਅਫਸਰ ਜਿਹੜੇ ਚਾਹੀਦੇ ਨੇ ਉਹ ਹੈਗੇ ਨੇ, ਦੋ ਦੋ ਚਾਹੀਦੇ ਨੇ, ਇੱਕ ਹੈਗਾ ਵਾ। ਲਾਈਕਵਾਈਜ਼ ਨੀਚੇ ਛਪੰਜਾ ਸੈਂਕਸ਼ਨ ਪੋਸਟਾਂ ਨੇ ਥੱਲੇ ਤੱਕ ਛਪੰਜਾ, ਤੇ ਇਕੱਤੀ ਪੱਚੀ ਖਾਲੀ ਨੇ ਜੀ। ਮਤਲਬ ਪੰਜਾਹ ਪਰਸੈਂਟ ਸਟਾਫ ਦੀ ਕਮੀ, ਪੰਜਾਹ ਪਰਸੈਂਟ ਸਰਕਾਰ। ਔਰ ਇਹਨਾਂ ਚੋਂ ਵੀ ਬਹੁਤ ਸਾਰੇ ਇਹ ਕਹਿ ਰਹੇ ਨੇ ਕਿ ਬਹੁਤ ਸਾਰੇ ਕਹਿ ਰਹੇ ਨੇ ਕਿ ਸਟਾਫ ਦੀ ਡਿਊਟੀ ਇੱਥੇ ਆ, ਪਰ ਲੇਕਿਨ ਡੈਪੂਟੇਸ਼ਨ ਤੇ ਉਹਨਾਂ ਨੂੰ ਕਦੀ ਕਿਸੇ ਹਸਪੀਟਲ ਭੇਜਿਆ, ਜਿੱਧਰ ਜਿਹਦਾ ਦਾਅ ਲੱਗਦਾ ਮੰਤਰੀ ਸੰਤਰੀ ਦਾ, ਐਮਐਲਏ ਦਾ, ਉਹ ਇੱਥੋਂ ਡੈਪੂਟੇਸ਼ਨ ਤੇ ਆਪਣੇ ਉੱਥੇ ਡਿਸਪੈਂਸਰੀ ਲੈ ਜਾਂਦੇ। ਸ਼ਾਇਦ ਅਸੂਲਨ ਬਵੰਜਾ ਸੈਂਕਸ਼ਨ ਚੋਂ ਪੱਚੀ ਤੋਂ ਵੀ ਘੱਟ, ਮੇਰਾ ਖਿਆਲ ਹੈ ਕਿ ਕੁੱਲ ਮਿਲਾ ਕੇ ਵੀਹ ਕੁ ਬੰਦਿਆਂ ਦਾ ਸਟਾਫ ਆ। ਮੁਫਤ ਦਵਾਈਆਂ ਦਾ ਕੇਂਦਰ ਦੇਖੋ ਸੋ ਪਹਿਲਾਂ, ਇੱਥੇ ਮੁਫਤ ਦਵਾਈਆਂ ਮਿਲਣੀਆਂ ਚਾਹੀਦੀਆਂ ਨੇ, ਪਰ ਇਹ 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 ਬਿਲਕੁਲ ਖੰਡਰ ਬਣਿਆ ਪਿਆ, ਦੇਖ ਲਓ, ਬੰਦ ਪਿਆ। ਇੱਥੇ ਵਰਕਿੰਗ ਡੇ ਆ, ਅੰਦਰ ਤੱਕ ਤੁਸੀਂ ਦੇਖ ਸਕਦੇ ਹੋ, ਕੋਈ ਮੁਫਤ ਦਵਾਈ ਨਹੀਂ। ਅੱਗੇ ਚਲੋ ਜੀ, ਆਓ ਬਾਹਰ ਚੱਲਦੇ ਹਾਂ ਆਪਾਂ ਸਾਰੇ। ਆਹ ਦੇਖੋ ਹਸਪੀਟਲ ਦਾ ਪਹਿਲਾਂ ਤੁਸੀਂ ਜਿਹੜਾ ਅ, ਹਾਲਤ ਕੀ ਹੈ ਬਿਲਡਿੰਗ ਦੀ। ਇਨਫਰਾਸਟ੍ਰਕਚਰ ਹੈ ਸਰਕਾਰੀ ਔਰ ਤੀਹ ਬਿਸਤਰਿਆਂ ਦਾ ਹਸਪੀਟਲ ਹੈ। ਤੁਹਾਨੂੰ ਮੈਂ ਉਧਰ ਵੀ ਦਿਖਾਉਣਾ, ਥੋੜੇ ਜਿਹੇ ਕੁਆਟਰਸ ਵੀ ਦੇਖ ਲਓ, ਉਹਨਾਂ ਦੇ ਕੀ ਹਾਲ ਹੈ ਜਿਹੜੇ ਸ਼ਾਇਦ।
ਆ ਤੁਸੀਂ ਦੇਖ ਲਓ ਇਹਨਾਂ ਦੇ ਜਿਹੜੇ ਆਹ ਇੱਧਰਲੀ ਬਿਲਡਿੰਗ ਦਾ ਵੀ ਹਾਲ ਦਿਖਾ ਦਿਓ ਜਰਾ। ਇੱਧਰ ਆ ਜਾਓ। ਆ ਦੇਖੋ, ਕਦੀ ਹਸਪੀਟਲ ਦੇ, ਇੱਧਰ ਆਓ ਬੇਟੇ, ਕਦੀ ਹਸਪੀਟਲ ਦੇ ਐਂਟਰੀ ਐਂਟਰੀ ਨੂੰ ਕਦੀ ਤਾਲਾ ਲੱਗਿਆ ਦੇਖਿਆ? ਹਸਪਤਾਲ ਦਿੜਬਾ, ਇਹ ਦਿੱਲੀ ਦਾ ਹੈਲਥ ਹੈਲਥ ਮਾਡਲ ਦਿਖਾ ਰਿਹਾ ਇਹਨਾਂ ਦਾ, ਭਗਵੰਤ ਮਾਨ ਸਿੰਘ ਦਾ, ਔਰ ਆਪਣਾ ਲੋਕ ਸਭਾ ਇਲਾਕਾ ਵਾ। ਆਹ ਦੇਖ ਲਓ ਤੁਸੀਂ ਹਸਪੀਟਲ, ਇੱਥੇ ਆਲਮੋਸਟ ਕਾਂ ਬੋਲ ਰਹੇ ਨੇ ਸੀ। ਇਹ ਮੇਨ ਰਿਸੈਪਸ਼ਨ ਇਹਦੀ ਤੇ ਆ ਗਿਆ ਸੀ। ਉਹ ਤੁਸੀਂ ਦੇਖ ਲਓ ਸਾਰਾ। ਇਹ ਇਹ ਸਰਕਾਰੀ ਹਸਪੀਟਲ, ਕਰੋੜਾਂ ਰੁਪਏ ਲੱਗੇ ਹੋਏ ਨੇ, ਲੇਕਿਨ ਇਹ ਇਸ ਵਕਤ ਜਿਹੜਾ ਹੈ, ਅਗਰ ਇਹਦਾ ਵਾਰਡ ਕੋਈ ਲਾਗੇ ਦੇਖ ਲਈਏ, ਇਹਨਾਂ ਨੂੰ ਪੁੱਛੋ ਵਾਰਡ ਕਿੱਧਰ ਹੈ। ਇੱਧਰ ਪ੍ਰਾਈਵੇਟ ਵਾਰਡ ਇੱਧਰ ਹੈ ਜੀ। ਆਓ ਜ਼ਰਾ ਦੇਖ ਲਓ, ਆਹ ਕਾਂ ਬੋਲ ਰਹੇ ਨੇ ਹਸਪੀਟਲ 'ਚ। ਆ ਤੁਸੀਂ ਇਲਾਜ ਕਰਾਉਣਾ ਹੈ ਇੱਥੇ? ਤੁਸੀਂ ਇਲਾ- ਇਲਾਜ ਵਾਸਤੇ ਆਏ ਹੋ? ਕੋਈ ਮਿਲਿਆ ਤੁਹਾਨੂੰ ਇੱਥੇ? ਕੌਣ ਹੈ, ਕੌਣ ਹੈ ਮੈਡਮ? ਕੁਛ ਕੋਈ ਤੁਹਾਡਾ ਮਰੀਜ਼ ਮਤਲਬ ਦਾਖਲ ਹੋਣ ਵਾਲਾ ਕਿ ਉਦਾਂ ਵੈਸੇ ਕਰਾਉਣਾ?
ਨਹੀਂ ਜੀ, ਅਸੀਂ ਤਾਂ ਹਜੇ ਥੋੜਾ ਹੀ ਟਾਈਮ ਆ ਦਵਾਈ।
ਅੱਛਾ, ਉਹਦਾ ਦਵਾਈ ਲੈਣਾ। ਅੱਛਾ, ਆ ਜਾਓ। ਇਹ ਇੰਨੇ ਕੁ ਬੈਠੇ ਨੇ ਮਰੀਜ਼, ਕਿਉਂਕਿ ਲੋਕਾਂ ਦਾ ਲੋਕਾਂ ਦਾ ਲੋਕਾਂ ਦਾ ਕੌਨਫੀਡੈਂਸ ਹੀ ਖਤਮ ਹੋ ਗਿਆ ਲੋਕਾਂ ਦਾ। ਮਤਲਬ ਸਰਕਾਰੀ ਪ੍ਰਣਾਲੀ ਦੇ ਉੱਤੇ ਲੋਕਾਂ ਨੂੰ ਯਕੀਨ ਹੀ ਨਹੀਂਗਾ। ਆ ਤੁਸੀਂ ਦੇਖ ਲਓ, ਖਾਲੀ ਪਿਆ ਹਸਪੀਟਲ। ਸਾਡੇ ਨਾਲ ਹੀ ਆਏ ਜਿਹੜੇ ਸਾਰੇ ਆਏ ਨੇ। I think ਇੱਧਰ ਵਾਰਡ ਹੋਊਗਾ। ਆਜੋ ਇੱਧਰ ਦੇਖ ਲੈਂਦੇ ਆ। ਇੱਧਰ ਦੇਖ ਲਓ, ਇੱਧਰ ਦੇਖਿਓ ਜਰਾ, ਮੇਰੇ ਖਿਆਲ ਲੇਬਰ ਰੂਮ ਖਾਲੀ। ਇੱਥੇ ਆ ਜਾਓ। ਸੌਰੀ, ਇਹ ਮੇਰੇ ਖਿਆਲ ਲੇਡੀਜ਼ ਦਾ ਵਾਰਡ ਹੈ। ਇੱਧਰ ਆ ਜਾਓ, ਇਹ ਉਹਨਾਂ ਦਾ ਬੱਚਾ। ਆਹ ਦੇਖ ਲਓ ਜੀ, ਇੱਥੇ ਹਨੇਰਾ ਅੰਦਰ ਜੀ। ਇਹ- ਇਹ- ਇੱਥੇ ਬੈਠਣਾ ਤਾਂ ਆਫਿਸਰ ਚਾਹੀਦਾ ਕੋਈ। ਖਾਲੀ ਪਿਆ ਤੁਸੀਂ ਦੇਖ ਸਕਦੇ ਹੋ। ਇਹ ਹਸਪੀਟਲ ਸਰਕਾਰੀ ਆ। ਆਹ ਦੇਖ ਲਓ, ਆਹ ਰਿਸੈਪਸ਼ਨ ਹੈ ਇਹਨਾਂ ਦੀ। ਇੱਥੇ ਕੰਮਕਾਰ ਹੋਣਾ ਚਾਹੀਦਾ ਵਾ, ਪਰਚੀਆਂ ਕੱਟਣੀਆਂ, ਵਾਰਡ ਵਿੱਚ ਲੋਕਾਂ ਨੂੰ ਦਿਖਾਉਣਾ। ਆਹ ਸਟ੍ਰੈਚਰ ਦਿਖਾ ਦਿਓ ਇੱਥੇ, ਆਹ ਸਟ੍ਰੈਚਰ ਪਿਆ ਜੀ, ਸਟ੍ਰੈਚਰ ਦੀ ਹਾਲਤ ਦੇਖ ਲਓ। ਆਹ ਪਾਣੀਆਂ ਵਾਲਾ ਕੰਮ ਪਿਟ, ਆ ਕੀ ਹੈ, ਪੱਟੀਆਂ ਵਾਲਾ ਕੰਮ। ਆਹ ਦੇਖ ਲਓ ਇੱਥੇ ਤੁਸੀਂ। ਇਹ ਤੁਹਾਡਾ ਇਹ ਏਰੀਆ ਕੀ ਹੈ ਮੈਡਮ ਇਹ?
ਵੈਕਸੀਨੇਸ਼ਨ ਜ਼ੀਰੋ ਤੋਂ ਪੰਜ ਸਾਲ ਦੇ ਬੱਚਿਆਂ ਦੇ ਵੈਕਸੀਨੇਸ਼ਨ ਕਰਦੇ।
ਕੋਈ ਹੈ ਤਾਂ ਹੈ ਨਹੀਂ ਵੈਕਸੀਨੇਸ਼ਨ?
ਨਹੀਂ, ਬੁੱਧਵਾਰ ਨੂੰ ਗਏ ਸਰ।
ਅੱਛਾ, ਇੱਕ ਦਿਨ ਹੁੰਦੀ। ਆ ਜਾਓ। ਆਹ ਨਾਲ ਦਾ ਕਮਰਾ ਕੀ ਹੈ?
ਐਮਰਜੈਂਸੀ ਪੱਟੀ ਵਰਗਾ।
ਆਹ ਦੇਖੋ ਜ਼ਰਾ ਇੱਕ ਮਿੰਟ। ਇਹ ਐਮਰਜੈਂਸੀ ਪੱਟੀ, ਇਹ ਐਮਰਜੈਂਸੀ ਰੂਮ ਹੈ ਜਿੱਥੇ ਆਹ ਆਹ ਦੇਖੋ ਤੁਸੀਂ ਹਾਲਤ ਕੀ ਹੈ। ਇਹ ਆਹ ਦਿਖਾ ਦਿਓ। ਆ ਜਾਓ ਬਾਹਰ। ਇਹ ਮੇਰੇ ਵੱਲ ਕਰਿਓ ਜ਼ਰਾ ਕੈਮਰਾ। ਇਹ ਬੇਸਿਕਲੀ ਕੀ ਸੀਗਾ ਕਿ ਇਹ ਐਮਰਜੈਂਸੀ ਰੂਮ ਹੈ। ਇੱਥੇ ਐਮਰਜੈਂਸੀ ਵਿੱਚ ਕੋਈ ਆਉਂਦਾ, ਉਹਦੀ ਇਮਨ ਤੁਰੰਤ ਕੋਈ ਪੱਟੀ ਕਰਨੀ, ਫਰਸਟ ਏਡ ਦੇਣੀ। ਉਹਦੀ ਤੁਸੀਂ ਹਾਲਤ ਦੇਖ ਸਕਦੇ। ਮੈਂ ਸਾਰਾ ਹਸਪੀਟਲ ਦਿਖਾ ਦਿੰਦਾ, ਪਰ ਟਾਈਮ ਸਮਾਂ ਇਜਾਜ਼ਤ ਨਹੀਂ ਦਿੰਦਾ, ਮੇਰਾ ਕੈਂਪੇਨ ਵੀ ਚੱਲ ਰਿਹਾ। ਮੋਟੀ ਗੱਲ ਦੋਸਤੋ ਇਹ ਆ ਕਿ ਪਿਛਲੇ ਦੋ ਸਾਲਾਂ 'ਚ ਛੱਬੀ ਸਤਾਈ ਮਹੀਨਿਆਂ ਦੇ ਵਿੱਚ ਇਹ ਜਿਹੜਾ ਇਹਨਾਂ ਨੇ ਅਖੌਤੀ ਹੈਲਥ ਮਾਡਲ ਦਾ ਪੇਸ਼ ਕੀਤਾ ਨਾ ਆਮ ਆਦਮੀ ਪਾਰਟੀ ਕਲੀਨਿਕ, ਉਹਨਾਂ ਨੇ ਸਾਡੇ ਚੰਗੇ ਭਲੇ ਸੀਐਚਸੀ ਵਰਗੇ ਔਰ ਪ੍ਰਾਇਮਰੀ ਹੈਲਥ ਸੈਂਟਰ, ਇਹਨਾਂ ਦਾ ਵੀ ਬੇੜਾ ਗਰਕ ਕਰਤਾ। ਇੱਥੋਂ ਚੱਕ ਕੇ ਡਾਕਟਰ ਆਪਣੀਆਂ ਕਲੀਨਿਕਾਂ ਦਿਖਾਉਣ ਵਾਸਤੇ ਲੈ ਜਾਂਦੇ ਨੇ, ਨਾ ਉੱਥੇ ਕੁਝ ਹੋ ਰਿਹਾ ਵਾ। ਤੇ ਆਹ ਦੇਖੋ ਕਿੱਡਾ ਵੱਡਾ ਹਸਪੀਟਲ ਤੀਹ ਤੀਹ ਬਿਸਤਰਿਆਂ ਦਾ, ਅਗਰ ਇਹਨੂੰ ਸਾਫ਼ ਸੁਥਰਾ ਰੱਖਿਆ ਜਾਵੇ, ਇੱਥੇ ਡਾਕਟਰਸ ਦੀ ਪੋਸਟਾਂ ਪੂਰੀਆਂ ਹੋਣ ਤੇ ਲੋਕੀ ਇਲਾਜ ਕਰਾਉਣ। ਪਰ ਜਦੋਂ ਸਰਕਾਰੀ ਪ੍ਰਣਾਲੀ ਢਹਿ ਢੇਰੀ ਹੋ ਗਈ, ਗੰਦ ਪੈ ਗਿਆ, ਟੁੱਟ ਗਿਆ, ਉੱਜੜ ਗਿਆ, ਤਾਲੇ ਲੱਗ ਗਏ, ਇੱਥੇ ਕੋਈ ਆਉਂਦਾ ਨਹੀਂਗਾ। ਮਜਬੂਰੀ ਵਿੱਚ ਲੋਕੀ ਜਾ ਕੇ ਪ੍ਰਾਈਵੇਟ ਪ੍ਰਣਾਲੀ ਚੋਂ ਇਲਾਜ ਕਰਾਉਂਦੇ। ਬਸ ਇਹੀ ਤੁਹਾਨੂੰ ਦਿਖਾਉਣਾ ਸੀਗਾ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।